ਚੱਲ ਵੀ ਚੱਪ ਪਾ ਵੀ ਕਬੱਡੀ ਨੌਜਵਾਨ ਹੈ, ਖਡੂਰ ਸਾਹਿਬ ਦੀ ਧਰਤੀ ਹੈ, ਮੰਡੀ ਨਿਹਾਲ ਸਿੰਘ ਵਾਲੇ ਦਾ ਕਬੱਡੀ ਕੱਪ ਹੈ। ਛੇ ਵੱਜ ਕੇ ਪੰਜ ਮਿੰਟ ਤੇ ਸੂਈ ਚੜ੍ਹਨ ਜਾ ਰਹੀ ਹੈ, ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਲਓ ਚੱਪ ਤੇ ਦੂਜੇ ਪਾਸੇ ਵਿਕਾਸ, ਅਲੇਵੇ ਦੀ ਧਰਤੀ, ਫੜੀ ਹੋਈ ਬਾਂਹ, ਲੱਗੂ ਜ਼ੋਰ, ਹੁਣ ਗੱਲ ਹੋ ਜੂ ਵੱਖਰੀ, ਆਜੂ ਨਜ਼ਾਰਾ। ਆਓ ਵੱਜਦੇ ਦਾ, ਆਓ ਵੱਜਦੇ ਦਾ, ਉਹ ਮੰਡੀ ਵਾਲਿਓ ਕੀ ਹਾਲ ਚਾਲ ਆ ਫਿਰ?
ਐਨ ਕਹਿੰਦੇ ਪਹਿਲਾ ਜੱਫਾ ਲੱਗ ਗਿਆ ਇਸ ਮੈਚ ਦਾ ਮੇਰੇ ਮਿੱਤਰੋ।
ਕਰਵਾਵਾਂਗੇ। ਲਓ ਮਨਦੀਪ, ਲੈ ਵੀ ਪ੍ਰੇਮ ਝਨੇਰ ਬਾਈ, ਇੱਕ ਨੰਬਰ ਹੋਰ ਹੋਲਡ ਹੈ, ਉਹਦਾ ਵੀ ਫੈਸਲਾ ਜ਼ਰੂਰ ਕਰ ਦਿਓ। ਬੜਾ ਚੋਟੀ ਦਾ ਮੈਚ। ਲਓ ਬੱਲਰਾ ਵਾਲਾ ਮਨਦੀਪ ਇਸ ਵੇਲੇ ਪਾਉਂਦਾ ਹੋਇਆ ਰੇਡ। ਇੱਕ ਪਾਸੇ ਕਹਿੰਦੇ ਧੂਰਕੋਟੀਏ ਗੋਪੀ ਦਾ ਝੰਡਾ ਹੋਇਆ ਇਹ ਸ਼ੀਰਾ ਧੂਰਕੋਟੀਆ ਜਿਹੜਾ ਪੱਕੇ ਤੌਰ ਤੇ।
ਆਓ ਕਹਿੰਦੇ ਸਿਰੇ ਦਾ ਜੱਫਾ ਲੱਗ ਗਿਆ ਮੈਦਾਨ ਵਿੱਚ ਮੇਰੇ ਮਿੱਤਰੋ। ਮੇਲਾ ਗੂੰਜ ਰਿਹਾ। ਸਾਢੇ ਚਾਰ ਤੇ ਪੰਜ ਨੇ, ਸਾਢੇ ਚਾਰ ਤੇ ਪੰਜ ਨੇ। ਉਧਰ ਐਸਐਚਓ ਸਰਦਾਰ ਪੂਰਨ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਮਨਦੀਪ ਧਾਮੀ ਵੇਖ ਜਰਾ ਖੜ ਕੇ ਪੈਂਦੀ ਹੋਈ ਰੇਡ ਹੈ, ਟੱਕਰ ਸਿਰੇ ਦੀ ਹੈ, ਐਨ ਬੱਲੇ ਬੱਲੇ ਹੋਈ ਪਈ ਆ ਵਿਕਾਸ, ਐਨ ਕਹਿੰਦੇ ਸਿਰੇ ਦੇ ਜੱਫੇ ਲੱਗ ਗਏ ਆ। ਆ ਨਵੀਆਂ ਉਮਰਾਂ ਵਾਲੇ ਆ, ਇਹ ਲਾਟਾਂ ਵਰਗੇ ਕਿੱਥੇ ਟਿਕ ਕੇ ਬਹਿੰਦੇ ਹੁੰਦੇ ਆ, ਚੜ੍ਹਦੇ ਸੂਰਜ ਅੱਖਾਂ ਦੇ ਵਿੱਚ
ਪੈਂਦੇ ਹੁੰਦੇ। ਕਬੱਡੀ ਕੱਪ ਖੇਡਿਆ ਜਾਣਾ, ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਘੋਲੀਏ ਕਲਾਂ ਦਾ ਕਬੱਡੀ ਕੱਪ ਠੀਕ ਇੱਕ ਵਜੇ ਪਹਿਲੀ ਰੇਡ ਜਿਹੜੀ ਕਬੱਡੀ ਤਿੰਨ ਬਾਹਰੋਂ ਦੀ ਪੈ ਜਾਣੀ ਹੈ। ਜਿਹੜੀਆਂ ਟੀਮਾਂ ਬੁੱਕ ਕੀਤੀਆਂ ਨੇ ਉਹ ਸਮੇਂ ਸਿਰ ਪੁੱਜਣ, ਸਾਰਿਆਂ ਨੂੰ ਬੇਨਤੀ।
ਉਹਦੇ ਲਈ ਵੀ ਆਪ ਸਭ ਨੂੰ ਸੱਦੇ ਨੇ ਮੇਰੇ ਮਿੱਤਰੋ। ਮੋਹਨ ਸੰਧੂ ਤੇ ਸਵਰਨ ਆਸਟ੍ਰੇਲੀਆ, ਹਰਜੀਤ ਸਾਡੇ ਹਰਪ੍ਰੀਤ ਆਸਟ੍ਰੇਲੀਆ ਨੂੰ ਵੱਲੋਂ ਸੱਦੇ ਨੇ। ਇਧਰਲੇ ਬੰਨੇ ਮਾਝੇ ਵਾਲਾ ਖਡੂਰ ਸਾਹਿਬੀਆ, ਖਡੂਰ ਸਾਹਿਬੀਆ ਤੇ ਮੁਕਾਬਲਾ ਵਿਕਾਸ ਦੇ ਨਾਲ, ਟੱਕਰ ਸਿਰੇ ਦੀ ਹੈ, ਮੇਲਾ ਵੱਡਾ ਚੱਲਦਾ ਆ। ਬੱਲੇ ਬੱਲੇ
ਬੱਲੇ ਬੱਲੇ। ਉਹ ਦਰਸ਼ਕ ਵੀਰੋ।